ਸਰਹਿੰਦ ਨਹਿਰ ਨੂੰ ਪੱਕਾ ਕਰਨ ਦੇ ਮਾਮਲੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਤੇ ਲੋਕਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਵਾਅਦਾ ਖਿਲਾਫੀ ਦਾ ਇਲਜ਼ਾਮ ਲਗਾਉਂਦੇ ਹੋਇਆਂ ਗੜ੍ਹੀ ਪੁਲ ਤੇ ਚੱਕਾ ਜਾਮ ਕਰ ਦਿੱਤਾ ਤੇ ਸੰਘਣੀ ਧੁੰਦ ਦੇ ਵਿੱਚ ਕਿਸਾਨ ਸੜਕ ਰੋਕ ਕੇ ਸੜਕ ਦੇ ਉੱਪਰ ਹੀ ਬੈਠ ਗਏ ਤੇ ਨਾਲ ਹੀ ਆਵਾਜਾਈ ਵੀ ਠੱਪ ਹੋ ਗਈ ਤੇ ਖੰਨਾ ਤੋਂ ਨਵਾਂ ਸ਼ਹਿਰ ਮਾਰਗ ਦੀ ਆਵਾਜਾਈ ਠੱਪ ਹੋਣ ਦੇ ਨਾਲ ਰਾਹਗੀਰ ਵਿੱਚ ਵਿਚਾਲੇ ਫਸਦੇ ਹੋਏ ਵਿਖਾਈ ਦਿੱਤੇ। ਤੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਦੱਸਿਆ ਹੈ ਕਿ ਬੀਤੇ ਦਿਨੀ ਪ੍ਰਸ਼ਾਸਨ ਦੇ ਨਾਲ ਹੋਈ meeting ਦੇ ਵਿੱਚ ਇਹ ਤੈਅ ਹੋਇਆ ਸੀ ਕਿ ਨਹਿਰ ਨੂੰ ਪੱਕਾ ਨਹੀਂ ਕੀਤਾ ਜਾਏਗਾ ਤੇ ਨਹਿਰ ਨੂੰ ਚੌੜਾ ਕਰਨ ਦੇ ਲਈ ਜੋ ਮਿੱਟੀ ਦੀ ਪੁਟਾਈ ਹੋਏਗੀ, ਉਸ ਨੂੰ ਕਿਨਾਰਿਆਂ ਤੇ ਮਜ਼ਬੂਤੀ ਦੇ ਲਈ ਲਗਾਇਆ ਜਾਏਗਾ ਤੇ ਲੇਕਿਨ ਉਹਨਾਂ ਨਾਲ ਹੀ ਪ੍ਰਸ਼ਾਸਨ ਦੇ ਉੱਪਰ ਨਹਿਰ ਦੇ ਵਿੱਚੋਂ ਮਾਈਨਿੰਗ ਕਰਨ ਦੇ ਇਲਜ਼ਾਮ ਵੀ ਲਗਾਏ ਨੇ।
ਇਹ ਸਾਰੇ ਇਲਾਕੇ ਨੂੰ ਆਪਣੇ ਨੂੰ ਪਤਾ ਇਹ ਆਪਣੇ ਪਿਛਲੇ ਹਫਤੇ ਵੀ ਅਸੀਂ ਧਰਨਾ ਲਾਇਆ ਸੀ ਕਿ ਜਿਹੜਾ ਨਹਿਰ ਨੂੰ ਪੱਕਾ ਕਰਨ ਦਾ ਪ੍ਰੋਸੈਸ ਚੱਲ ਰਿਹਾ, ਉਸ ਸੰਬੰਧ ਦੇ ਵਿੱਚ ਸਾਡੀ ਜਿਹੜੀ ਆਪਣੇ ਨਹਿਰ ਮਹਿਕਮੇ ਦੇ ਚੀਫ ਸਾਹਿਬ ਤੇ ਐਕਸੀਅਨ ਸਾਹਿਬ ਤੇ ਬਾਕੀ ਆਪਣੇ ਸਮਰਾਲਾ ਪ੍ਰਸ਼ਾਸਨ ਨਾਲ meeting ਹੋਈ ਸੀ, ਜਿਹਦੇ ਵਿੱਚ ਤੈਅ ਕਰ ਲਿਆ ਗਿਆ ਸੀਗਾ ਵੀ ਜਿੰਨੇ ਆਪਣੇ ਪੁਲ ਨੇ ਉਹਨਾਂ ਦੇ ਨਾਲ ਹੀ 50-50 ਮੀਟਰ ਜਾਂ 20 ਮੀਟਰ ਜਿੰਨੀ ਵੀ ਜਗ੍ਹਾ ਪੱਕੀ ਕੀਤੀ ਜਾਊਗੀ, ਹੋਰ ਕਿਤੇ ਪੱਕੀ ਨਹੀਂ ਕੀਤੀ ਜਾਊਗੀ। ਜੇ ਮਿੱਟੀ ਜਿਹੜੀ ਵਿੱਚੋਂ ਨਹਿਰ ਦੇ ਕੱਢਣੀ ਆ, ਚੌੜੀ ਕਰਨੀ ਆ 5-7 ਫੁੱਟ, ਉਹ ਚੱਕ ਕੇ ਕੰਢੇ ਦੇ ਉੱਤੇ ਲਾਈ ਜਾਊਗੀ। ਪਰ ਉਹ ਤੋਂ ਬਿਨਾਂ ਪਰਸੋਂ ਨੂੰ ਜਦ ਸਾਨੂੰ ਲੋਕਾਂ ਤੋਂ ਪਤਾ ਲੱਗਣ ਲੱਗਿਆ ਬਈ ਇਹ ਟਿੱਪਰ ਭਰ ਭਰ ਕੇ ਤੇ ਟਰਾਲੀਆਂ ਭਰ ਭਰ ਕੇ ਇਹ ਆਪਣੀ ਵੇਚ ਰਹੇ ਨੇ, ਤਾਂ ਮੈਂ ਮੌਕੇ ਦੇ ਉੱਤੇ 7 ਵਜੇ ਅਸੀਂ ਉੱਥੇ ਪਹੁੰਚੇ ਹਾਂ ਲੋਕੇਸ਼ਨ ਦੇ ਉੱਤੇ, ਤਾਂ ਦੇਖਿਆ ਸਾਨੂੰ ਦੇਖ ਕੇ ਇਹਨਾਂ ਨੇ ਟਿੱਪਰ ਵੀ ਪਰੇ ਲੈ ਗਏ ਤੇ ਟਰਾਲੀਆਂ ਵੀ ਭਜਾ ਕੇ ਲੈ ਗਏ। ਤੇ ਫਿਰ ਅਸੀਂ ਪੁਲਿਸ ਨੂੰ ਆਪਣਾ ਸੂਚਿਤ ਕੀਤਾ, SHO Samrala ਆਏ। ਜਿਹੜੀ ਆ ਜਿੰਨੇ ਆਪਣੇ ਪੁਰਾਤਨ ਦਰਖਤ ਨੇ ਘੱਟੋ ਘੱਟ ਇਹ 70 ਸਾਲ ਪੁਰਾਣੇ ਨੇ ਮੇਰੇ ਹਿਸਾਬ ਨਾਲ, 70-80 ਸਾਲ, ਉਹਨਾਂ ਦੀ ਇਹਨਾਂ ਨੇ ਥੱਲੇ ਜਿਹੜੀ ਆਪਣੀ ਮੇਨ ਰੋਡ ਆ ਇਹਦੇ ਨਾਲ ਤੱਕ ਇਹਨਾਂ ਨੇ ਜਿਹੜੀ ਆਪਣੀ ਇੱਕ ਸੇਫਟੀ ਆਪਣੀ ਤਾਰ ਲਾਈ ਹੁੰਦੀ ਆ ਸੇਫਟੀ ਦੇ ਲਈ ਵੀ ਕੋਈ ਗੱਡੀ ਪਾਣੀ 'ਚ ਨਾ ਚਲੇ ਜਾਵੇ, ਉਹ ਵੀ ਪੱਟ ਕੇ ਸੁੱਟਤੀਆਂ। ਇਹਨਾਂ ਨੇ ਨਜਾਇਜ਼ ਮਾਈਨਿੰਗ ਕਰੀ ਆ। ਜਿਹੜੇ ਅਧਿਕਾਰੀਆਂ ਨੇ ਮਾਈਨਿੰਗ ਕਰੀ ਆ, ਚਾਹੇ ਉਹ SDO 'ਚ ਸ਼ਾਮਲ ਆ, ਚਾਹੇ ਜੇਈ ਆ, ਚਾਹੇ ਆਪਣਾ ਜਿਹੜੇ ਠੇਕੇਦਾਰ ਆ ਜਿਹਦਾ ਠੇਕਾ ਵਾ, ਅਸੀਂ ਇਹਨਾਂ ਦੇ ਉੱਤੇ ਪਰਚੇ ਦੀ ਮੰਗ ਕਰਦੇ ਆ। ਉਹਨਾਂ ਤੱਕ ਅਸੀਂ ਆਪਣਾ ਇਹ ਧਰਨਾ ਬਿਲਕੁਲ ਨਹੀਂ ਚੱਕਣਾ ਜਿੰਨਾ ਚਿਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਤੇ ਅਸੀਂ ਇਹ ਨਹਿਰ ਦੇ ਵਿੱਚੋਂ ਵੀ ਜਿਹੜੇ ਦਰਖਤ ਨੇ ਖਾਸ ਕਰਕੇ ਅਸੀਂ ਦਰਖਤ ਨੂੰ ਹੱਥ ਨਹੀਂ ਲਾਉਣ ਦੇਣਾ। ਜੇ ਦਰਖਤਾਂ ਨੂੰ ਇਹਨਾਂ ਨੇ ਛੇੜਛਾੜ ਕੀਤੀ, ਅਸੀਂ ਨਹਿਰ ਦਾ ਕੰਮ ਨਹੀਂ ਚੱਲਣ ਦੇਣਾ।
ਦੇਖੋ, ਬੜੇ ਦੁੱਖ ਦੀ ਗੱਲ ਆ ਵੀ ਪਿੱਛੇ ਜੇ ਜਦੋਂ ਇਹ ਸੜਕ ਇੱਥੋਂ ਬੰਦ ਕੀਤੀ ਗਈ ਸੀ, ਉਦੋਂ ਕੁਝ ਕਮਿਟਮੈਂਟਾਂ ਹੋਈਆਂ ਸੀ ਪ੍ਰਸ਼ਾਸਨ ਦੀਆਂ ਨਹਿਰੀ ਮਹਿਕਮੇ ਨਾਲ ਬੈਠ ਕੇ। ਸੰਯੁਕਤ ਕਿਸਾਨ ਮੋਰਚੇ ਦੇ ਸਮੂਹ ਆਗੂ ਸਾਹਿਬਾਨ ਸਨ ਤੇ ਵਿੱਚ ਹੋਰ ਵੀ ਪਤਵੰਤੇ ਸੱਜਣ ਸ਼ਹਿਰ ਦੇ ਤੇ ਇਲਾਕੇ ਦੇ ਸਨ, ਜਿਨ੍ਹਾਂ ਦੇ ਸਾਹਮਣੇ ਇਹ ਫੈਸਲਾ ਕੀਤਾ ਗਿਆ ਸੀ। ਇੱਕ ਤਾਂ ਪਹਿਲੀ ਗੱਲ ਸੀ ਵੀ ਇਹ ਨਹਿਰ ਪੱਕੀ ਨਹੀਂ ਕਰਨੀ, ਦੂਸਰਾ ਇਹ ਗੱਲ ਸੀ ਵੀ ਇਹਦੇ ਵਿੱਚੋਂ ਬਿਲਕੁਲ ਵੀ ਮਾਈਨਿੰਗ ਨਹੀਂ ਕੀਤੀ ਜਾਊ, ਜਿਹੜੀ ਮਿੱਟੀ ਵਿੱਚੋਂ ਚੌੜੀ ਕਰਨ ਦੇ ਆਊਗੀ ਉਹ ਸਾਈਡ ਤੇ ਦਰਖਤਾਂ ਤੇ ਲਾ ਦਿੱਤੀ ਜਾਊਗੀ। ਪਰ ਦੇਖਣ ਚ ਆਇਆ ਵੀ ਜਿਹੜੀ ਮਿੱਟੀ ਦਾ ਨਜਾਇਜ਼ ਮਾਈਨਿੰਗ ਦਾ ਕੰਮ ਆ, ਵਿੱਚੋਂ ਇਹਦੇ ਭਾਰੀ ਟਰਾਲੀਆਂ ਟਿੱਪਰ ਕੱਢੇ।
ਸ਼ਰੇਆਮ ਸਾਈਡਾਂ ਤੱਕ, ਬਿਲਕੁਲ ਦਰਖਤਾਂ ਦੇ ਜੜ੍ਹਾਂ ਤੱਕ 20-20 ਫੁੱਟ ਤੱਕ ਦਾ ਉਹਨਾਂ ਨੇ ਜਿਹੜਾ ਪੱਟਤਾ, ਜਿਹਦਾ ਡਾਇਰੈਕਟ ਨੁਕਸਾਨ ਆ ਵਾਤਾਵਰਣ ਨੂੰ ਵੀ ਹੋਣਾ ਤੇ ਆਉਣ ਵਾਲੇ ਸਮੇਂ 'ਚ ਇਹ ਸੜਕ ਜਿਹਤੇ ਆਪਾਂ ਖੜੇ ਆ ਇਹਨੂੰ ਨੁਕਸਾਨ ਵੀ ਹੋਣਾ। ਤੇ ਅਲਟੀਮੇਟਲੀ ਜੋ ਕਮਿਟਮੈਂਟ ਲਿਖ ਕੇ ਕੀਤੀ ਗਈ ਸੀ ਉਹਦੇ ਖਿਲਾਫ ਜੋ ਇਹ ਨਹਿਰੀ ਮਹਿਕਮੇ ਦੇ ਸਮੂਹ ਅਧਿਕਾਰੀ ਕੰਮ ਕਰ ਰਹੇ ਨੇ, ਉਸ ਦੇ ਖਿਲਾਫ ਅੱਜ ਇਹ ਫੇਰ ਦੁਬਾਰਾ ਧਰਨਾ ਲੱਗਿਆ। ਮੈਂ ਮਾਫੀ ਵੀ ਮੰਗਦਾ ਸਮੂਹ ਰਾਹਗੀਰਾਂ ਤੋਂ ਜਿਨ੍ਹਾਂ ਨੂੰ ਇਸ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਪ੍ਰੋਬਲਮ ਇਹ ਹੁੰਦੀ ਆ ਵੀ ਜਦੋਂ ਪ੍ਰਸ਼ਾਸਨ ਨੇ ਆਪਣੀ ਲਿਖਤੀ ਤੋਂ ਭੱਜ ਜਾਵੇ ਫਿਰ ਹੱਲ ਕੋਈ ਨਹੀਂ ਰਹਿ ਜਾਂਦਾ। ਫਿਰ ਇਹੀ ਆ ਵੀ ਇੰਨੀ ਠੰਡ ਦੇ ਵਿੱਚ ਆ ਵਿਚਾਰੇ ਸਾਰੇ ਕਿਸਾਨ ਸੜਕਾਂ ਤੇ ਬੈਠੇ ਆ, ਕਿਉਂਕਿ ਇਹ ਨਸਲਾਂ ਦਾ, ਆਉਣ ਵਾਲੀਆਂ ਪੀੜ੍ਹੀਆਂ ਦਾ ਤੇ ਸਾਡੇ ਪਾਣੀ ਦਾ ਮਸਲਾ।
ਉਧਰ ਇਸ ਮਾਮਲੇ ਬਾਰੇ ਜਦੋਂ SDM ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਜਾਣਕਾਰੀ ਦਿੱਤੀ ਕਿ ਇਸ ਮਾਮਲੇ ਦੇ ਵਿੱਚ ਇੱਕ ਐਸਡੀਓ ਤੇ ਇੱਕ ਜੇਈ ਨੂੰ ਸਸਪੈਂਡ ਕਰ ਦਿੱਤਾ ਗਿਆ।
ਜਿਵੇਂ ਵੀ ਸਾਨੂੰ ਪਤਾ ਲੱਗਾ ਵੀ ਜਿਹੜੀ ਕੁਛ ਜੇਈ ਔਰ ਇੱਕ ਐਸਡੀਓ ਦੀ ਲਾਪਰਵਾਹੀ ਕਰਕੇ ਠੇਕੇਦਾਰ ਨੇ ਜਿਹੜੀ ਮਿੱਟੀ ਕੱਢ ਕੇ ਜ਼ਰੂਰਤ ਤੋਂ ਵੱਧ, ਉਹ ਜੋ ਕਿਸਾਨ ਜਥੇਬੰਦੀਆਂ ਕਹਿਣਾ ਮਿੱਟੀ ਵੇਚੀ ਗਈ ਹੈ, ਉਹਦੀ ਹੀ ਪੜਤਾਲ ਕਰਾਵਾਂਗੇ। ਫੋਰ ਦਾ ਟਾਈਮਿੰਗ ਐਸਡੀਓ ਔਰ ਜੇਈ ਦੋਵਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਵੇ। ਜਿੱਥੇ ਕਿਤੇ ਮਿੱਟੀ ਜ਼ਰੂਰਤ ਤੋਂ ਵੱਧ ਪੱਟੀ ਹੈ ਜਾਂ ਕਿਸੇ ਰੁੱਖ ਨੂੰ, ਦਰਖਤ ਨੂੰ ਨੁਕਸਾਨ ਹੋਇਆ ਵੇ, ਉਸ ਠੇਕੇਦਾਰ ਨੂੰ ਬਲੈਕਲਿਸਟ ਕੀਤਾ ਜਾਏਗਾ, ਉਸ ਤੋਂ ਬਾਅਦ ਬਣਦੀ ਕਾਰਵਾਈ ਵੀ ਅਮਲ 'ਚ ਲਿਆਂਦੀ ਜਾਏਗੀ।
ਤੇ ਕਿਸਾਨ ਜਥੇਬੰਦੀ ਵੱਲੋਂ ਹੋਰ
ਕਲਾਸ ਜਥੇਬੰਦੀ ਨੇ ਭਰੋਸਾ ਦਿੱਤਾ ਗਿਆ, ਇਸ meeting ਤੋਂ ਬਾਅਦ ਕਨਵੀਨਰ ਜਿਹੜੀ ਹੈ ਪ੍ਰਧਾਨਗੀ ਚੋਣ ਤੋਂ ਬਾਅਦ ਰਿਪੋਰਟ ਕਰਾਂਗੇ, ਰਿਪੋਰਟ ਬਣਾ ਕੇ ਓਨਰੇਬਲ ਡੀਸੀ ਸਾਹਿਬ ਨੂੰ ਭੇਜੀ ਜਾਏਗੀ ਤੇ ਕੰਸਰਨ ਮਹਿਕਮੇ ਨੂੰ ਵੀ ਭੇਜੀ ਜਾਏਗੀ, ਉਹਦੇ ਖਿਲਾਫ ਕਾਰਵਾਈ ਹੋਏਗੀ ਡੈਫੀਨੇਟਲੀ।
ਕਿਸਾਨ ਸਾਈਡ ਤੇ ਬੈਠੇ ਨੇ ਕਿ ਜਾਮ ਲੱਗੇ ਜੀ ਹੁਣ?
ਨਹੀਂ, ਜਾਮ ਖੁੱਲ ਗਿਆ ਜੀ, ਹੁਣ ਬੇਨਤੀ ਕਰਕੇ ਆਏ ਆ, ਜਾਮ ਉਹਨਾਂ ਨੇ ਬੇਨਤੀ ਸਾਡੀ ਮੰਨ ਲਈ ਹੈ, ਜਾਮ ਖੋਲ ਦਿੱਤਾ ਗਿਆ ਤੇ ਸਾਈਡ ਤੇ ਬੈਠੇ ਹੋਏ ਨੇ। ਇਸ ਤੋਂ ਬਾਅਦ ਇਹ ਜਿਹੜੀ ਇਹ meeting ਤੋਂ ਬਾਅਦ ਆਪਾਂ ਉੱਥੇ ਜਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜੀ ਮੇਜਰਮੈਂਟ ਕਰਕੇ ਜੇ ਕੋਈ ਵੱਧ ਮਿੱਟੀ ਚੱਕੀ ਗਈ ਹੈ, ਮਾਈਨਿੰਗ ਹੋਈ ਹੈ, ਤਾਂ ਉਹਦੇ ਖਿਲਾਫ ਕਾਰਵਾਈ ਹੋਏਗੀ ਡੈਫੀਨੇਟਲੀ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।